TarnTaran ਵਿਧਾਨ ਸਭਾ ਹਲਕੇ ਵਿੱਚ ਹੋਣ ਵਾਲੀ ਜ਼ਿਮਨੀ ਚੋਣ ਨੂੰ ਲੈ ਕੇ ਪਿਛਲੇ ਦਿਨੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਹਿਲ ਕਦਮੀ ਕਰਦਿਆਂ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਉਮੀਦਵਾਰ ਐਲਾਨਿਆ ਗਿਆ ਹੈ। ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਜ਼ਿਮਨੀ ਚੋਣ ਵਾਸਤੇ ਸਾਬਕਾ ਮੰਤਰੀ ਗੁਲਜ਼ਾਰ ਸਿੰਘ ਰਣੀਕੇ ਨੂੰ ਚੋਣ ਕਨਵੀਨਰ ਵਜੋਂ ਨਿਯੁਕਤ ਕੀਤਾ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੀਆਂ ਚੋਣ ਸਰਗਰਮੀਆਂ ਨੂੰ ਤੇਜ਼ ਕਰਦਿਆਂ ਸਾਬਕਾ ਮੰਤਰੀ ਗੁਲਜ਼ਾਰ ਸਿੰਘ ਰਣੀਕੇ ਦੀ ਅਗਵਾਈ ਹੇਠ ਤਰਨਤਾਰਨ ਵਿਖੇ ਪਾਰਟੀ ਦੇ ਅਹੁਦੇਦਾਰਾਂ ਅਤੇ ਸਰਗਰਮ ਵਰਕਰਾਂ ਦੀ ਮੀਟਿੰਗ ਦਾ ਆਯੋਜਨ ਕੀਤਾ ਗਿਆ। ਮੀਟਿੰਗ ਵਿੱਚ ਜ਼ਿਲ੍ਹਾ ਪ੍ਰਧਾਨ ਅਲਵਿੰਦਰਪਾਲ ਸਿੰਘ ਪੱਖੋਕੇ ਤੇ ਪਾਰਟੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਵਿਸ਼ੇਸ਼ ਤੌਰ ਤੇ ਮੌਜੂਦ ਰਹੇ। ਇਸ ਮੌਕੇ ਸਾਬਕਾ ਮੰਤਰੀ ਗੁਲਜ਼ਾਰ ਸਿੰਘ ਰਣੀਕੇ ਨੇ ਸੰਬੋਧਨ ਕਰਦਿਆਂ ਪਾਰਟੀ ਵਰਕਰਾਂ ਨੂੰ ਦੱਸਿਆ ਕਿ ਬੀਬੀ ਸੁਖਵਿੰਦਰ ਕੌਰ ਰੰਧਾਵਾ ਪੜ੍ਹੇ ਲਿਖੇ ਤੇ ਕੁਰਬਾਨੀ ਵਾਲੇ ਪਰਿਵਾਰ ਨਾਲ ਸੰਬੰਧ ਰੱਖਦੇ ਨੇ। ਰਣੀਕੇ ਨੇ ਪਾਰਟੀ ਵਰਕਰਾਂ ਨੂੰ ਆਪਣੇ ਗਿਲੇ ਸ਼ਿਕਵੇ ਛੱਡ ਕੇ ਚੋਣ ਮੈਦਾਨ ਵਿੱਚ ਕੁੱਦ ਪੈਣ ਦੀ ਅਪੀਲ ਕੀਤੀ ਹੈ।
ਉਹ ਜ਼ਿਮਨੀ ਚੋਣ ਹੋਣ ਆ ਰਹੀ, ਉਹਦੇ ਸੰਬੰਧ ਦੇ ਵਿੱਚ ਵੀ ਬੇਨਤੀ ਹੈ ਕਿ ਕਿ ਝਬਾਲ ਤੁਸੀਂ ਗਏ, ਚੱਲ ਰਿਹਾ ਕੰਮ ਆਪਣਾ। ਬੀਬੀ ਜੀ ਹੋਰੀ ਉਹ ਬੈਠੇ ਜੀ ਤੇ ਪਰਮਜੀਤ ਦੱਸ ਰਿਹਾ ਕਿ ਉਹਨਾਂ ਦੇ ਪਤੀ ਜਿਹੜੇ ਸੀ ਉਹ ਧਰਮੀ ਫੌਜੀ। ਹੋਰ ਵਧੀਆ ਗੱਲ ਹੈ ਕਿ ਧਰਮੀ ਫੌਜੀ ਉਹਨਾਂ ਨੇ ਬਾਰਡਰ ਤੇ ਜੰਗਾਂ ਲੜੀਆਂ, ਔਰ ਜਦੋਂ ਅਣਖ ਦੀ ਗੱਲ ਆਈ ਹਰਿਮੰਦਰ ਸਾਹਿਬ ਤੋਂ ਜਦੋਂ ਅਟੈਕ ਹੋਇਆ, ਤੁਹਾਨੂੰ ਸਾਰਿਆਂ ਨੂੰ ਪਤਾ, ਉਦੋਂ ਉਹਨਾਂ ਨੇ ਉੱਥੋਂ ਬਾਰਕਾਂ ਵੀ ਛੱਡੀਆਂ ਕਿ ਆਪਣੇ ਧਰਮ ਦੀ ਖਾਤਰ, ਆਪਣੇ ਗੁਰੂ ਦੀ ਖਾਤਰ। ਉਹ ਪਰਿਵਾਰ ਵੀ ਉੱਧਰ ਦੇ ਨਾਲ ਕੁਰਬਾਨੀ ਵਾਲਾ ਪਰਿਵਾਰ ਹੈ। ਇਸ ਲਈ ਸਾਡਾ ਫਰਜ਼ ਵੀ ਬਣਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦਾ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਚੋਣ ਜਿਹੜੀ ਹੈ ਬਹੁਤ ਵਧੀਆ ਢੰਗ ਨਾਲ ਜਿਹੜੀ ਕੀਤੀ ਹੈ ਕਿ ਬੀਬੀ ਜੀ ਹੋਰਾਂ ਨੂੰ ਆਪਣਾ ਉਮੀਦਵਾਰ ਜਿਹੜਾ ਸੇਵਾਦਾਰ ਹੈ ਹਲਕੇ ਦਾ, ਉਹ ਤਰਨਤਾਰਨ ਤੋਂ ਆਪਾਂ ਨੂੰ ਦਿੱਤਾ। ਇਸ ਲਈ ਮੈਂ ਸਾਰੇ ਵਰਕਰ ਸਾਹਿਬਾਨਾਂ ਨੂੰ ਬੇਨਤੀ ਕਰਾਂਗਾ ਕਿ ਆਪਣੇ ਜੀਵਨ ਦੇ ਵਿੱਚ ਇੱਕ ਦੂਜੇ ਨਾਲ ਗਿਲੇ ਸ਼ਿਕਵੇ ਵੀ ਹੁੰਦੇ ਆਪਾਂ, ਕਿਸੇ ਦਾ ਕਿਸੇ ਨਾਲ ਮਾੜਾ ਮੋਟਾ ਹੁੰਦਾ, ਕਿਸੇ ਨਾਲ ਕਿਸੇ ਦਾ ਹੁੰਦਾ। ਤੇ ਜਿਹੜੇ ਫੌਜੀ ਹੁੰਦੇ ਆ ਨਾ, ਤਾਂ ਤੁਹਾਡੇ 'ਚ ਫੌਜੀ ਵੀ ਹੋਣਗੇ ਕੋਈ ਨਾ ਕੋਈ ਇੱਥੇ ਬੈਠੇ ਹੋਣੇ, ਉਹ ਅੱਗੋਂ ਪਿੱਛੋਂ ਉਹਨਾਂ ਦੇ ਵੀ ਗਿਲੇ ਸ਼ਿਕਵੇ ਬਾਰਡਰਾਂ ਤੇ ਹੁੰਦੇ ਆ। ਤੇ ਜਦੋਂ ਫਿਰ ਯੁੱਧ ਚੱਲਦਾ ਹੈ, ਦੂਜੇ ਦੇਸ਼ਾਂ ਨਾਲ ਜੰਗਾਂ ਲੜਦੀਆਂ, ਉਦੋਂ ਫਿਰ ਇਕੱਠੇ ਹੁੰਦੇ ਆ ਸਾਰੇ, ਭਾਵੇਂ ਕੋਈ ਬਿਹਾਰ ਦਾ, ਭਾਵੇਂ ਪੰਜਾਬ ਦਾ, ਭਾਵੇਂ ਯੂਪੀ ਦਾ, ਭਾਵੇਂ ਕਿਤੇ ਦਾ। ਉਹ ਫਿਰ ਇਕੱਠੇ ਹੋ ਕੇ ਅੱਗੇ ਅੱਗੇ ਹੋ ਕੇ ਲੜਦੇ ਆ। ਇਹ ਚੋਣ ਵੀ ਜਿਹੜੀ ਹੈ ਜੰਗ ਹੁੰਦਾ। ਇਹ ਚੋਣ ਦੇ ਵਿੱਚ ਵੀ ਗਿਲੇ ਗਿਲੇ ਜਿਹੜੇ ਛੱਡ ਕੇ, ਇੱਕ ਦੂਜੇ ਨਾਲ ਰੰਜਿਸ਼ਾਂ ਛੱਡ ਕੇ, ਆਪਾਂ ਸਿਰਫ ਤੇ ਸਿਰਫ ਪਾਰਟੀ ਨੂੰ ਸਮਰਪਿਤ ਹੈ, ਕਿਸੇ ਬੰਦੇ ਨੂੰ ਸਮਰਪਿਤ ਨਹੀਂ ਹੈ। ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਸਮਰਪਿਤ ਹੈ।
ਮਨ 'ਚ ਇਹ ਗੱਲ ਰੱਖੋ ਕਿ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਪੰਥ ਨੂੰ ਸਮਰਪਿਤ ਹੈ, ਕਿ ਬੰਦੇ ਨੂੰ ਨਹੀਂ। ਠੀਕ ਹੈ, ਉਹਦਾ ਸਤਿਕਾਰ ਦਰਜਾ ਦਰਜਾ ਹਰ ਬੰਦੇ ਦਾ ਹੋਣਾ ਚਾਹੀਦਾ ਹੈ ਵੀ, ਹੁੰਦਾ ਵੀ ਆ, ਪਰ ਇਹ ਮਨ ਦੇ ਵਿੱਚ ਹੋਵੇ ਜੇ ਆਪਣੀ ਕਦੇ ਕਮਜ਼ੋਰੀ ਹੈ, ਜੇ ਆਪਣੀ ਕੋਈ ਢਿੱਲ ਮੱਠ ਹੈ, ਕਿਸੇ ਬੰਦੇ ਦੇ ਕਾਰਨ ਪਾਰਟੀ ਦਾ ਨੁਕਸਾਨ ਹੋ ਰਿਹਾ, ਤਾਂ ਨਹੀਂ ਵੀ ਉਹ ਨੁਕਸਾਨ ਜਿਹੜਾ ਉਹ ਪਾਰਟੀ ਦਾ ਹੋਣਾ, ਉਹ ਬੰਦੇ ਦਾ ਨਹੀਂ ਹੋਣਾ, ਜਿਹਦੇ ਜਿਹਦੇ ਕਰਕੇ ਆਪਾਂ ਢਿੱਲੇ ਮੱਠੇ ਜਾਂ ਇਸ ਤਰ੍ਹਾਂ ਦੀ ਗੱਲ ਕਰਾਂਗੇ। ਇਸ ਕਰਕੇ।
ਇਸ ਮੌਕੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੇ ਪਾਰਟੀ ਹਾਈਕਮਾਨ ਦਾ ਉਹਨਾਂ ਨੂੰ ਉਮੀਦਵਾਰ ਬਣਾਉਣ ਤੇ ਧੰਨਵਾਦ ਕਰਦਿਆਂ ਕਿਹਾ ਕਿ ਉਹਨਾਂ ਨੂੰ ਲੋਕਾਂ ਦਾ ਪੂਰਾ ਸਮਰਥਨ ਮਿਲ ਰਿਹਾ ਹੈ।
ਇੰਨੀ ਗਰਮੀ ਵਿੱਚ ਤੁਸੀਂ ਬੈਠੇ ਜੋ ਸਾਡਾ ਸਾਥ ਦੇਣ ਡਏ ਜੋ। ਸ਼੍ਰੋਮਣੀ ਅਕਾਲੀ ਦਲ ਨੇ ਵੀ ਮੈਨੂੰ ਟਿਕਟ ਦੇ ਕੇ ਨਿਵਾਜਿਆ ਵਾ। ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਬਹੁਤ ਬਹੁਤ ਧੰਨਵਾਦੀ ਹਾਂ। ਸਮੇਂ ਦੀ ਲੋੜ ਵਾ ਅਕਾਲੀ ਸਰਕਾਰ ਆਵੇ, ਖੇਤਰੀ ਪਾਰਟੀ ਆ, ਅਸੀਂ ਇਹਦੇ ਨਾਲ ਜੁੜਨਾ ਵਾ। ਇੱਥੋਂ ਹੀ ਆਪਾਂ ਮਾਝੇ ਦੀ ਧਰਤੀ ਤੋਂ ਮੁੱਢ ਬੰਨਣਾ ਵਾ, ਜਿੱਤ ਦਾ ਝੰਡਾ ਗੱਡਣਾ, ਤਾਂ ਕਿ ਦੋ ਹਜ਼ਾਰ ਸਤਾਈ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਸਕੇ। ਤੁਸੀਂ ਸਾਰੇ ਜਾਣਦੇ ਹੀ ਹੋ ਕਿੰਨਾ ਜ਼ੁਲਮ ਵੱਧ ਚੁੱਕਿਆ ਵਾ, ਕੀ ਹੋ ਰਿਹਾ ਪੰਜਾਬ ਵਿੱਚ। ਪੰਜਾਬ ਨੂੰ ਬਿਹਾਰ ਬਣਾ ਦਿੱਤਾ, ਗੁੰਡਾਗਰਦੀ ਬਹੁਤ ਵੱਧ ਚੁੱਕੀ ਆ, ਨਸ਼ੇ ਬਹੁਤ ਵੱਧ ਚੁੱਕੇ ਨੇ। ਇਸ ਕਰਕੇ ਅਸੀਂ ਪੰਜਾਬ ਨੂੰ ਪਹਿਲੇ ਵਰਗਾ ਰੰਗਲਾ ਪੰਜਾਬ, ਹੱਸਦਾ ਵਸਦਾ ਪੰਜਾਬ, ਜਿਹੜੇ ਮੇਰੇ ਪੁਰਾਣੇ ਵੀਰ ਭੈ- ਭੈਣ ਭਰਾ ਸੀਨੀਅਰ ਬੈਠੇ ਨੇ, ਉਹ ਉਹਨਾਂ ਨੂੰ ਸਾਰਾ ਪਤਾ ਹੀ ਹੈ ਕਿ ਪੰਜਾਬ ਪਹਿਲਾਂ ਕਿਸ ਤਰ੍ਹਾਂ ਦਾ ਸੀ। ਇਸ ਕਰਕੇ ਅਸੀਂ ਉਹ ਪੰਜਾਬ ਲਿਆਉਣਾ ਵਾ। ਤੁਹਾਡੇ ਸਾਥ ਦੀ ਲੋੜ ਵਾ, ਤੁਹਾਡੇ ਪਿਆਰ ਦੀ ਲੋੜ ਵਾ। ਨੌਜਵਾਨਾਂ 'ਚ ਜੋਸ਼ ਵਾ, ਪਰ ਜਿਹੜੀ ਸੀਨੀਅਰ ਲੀਡਰਸ਼ਿਪ ਵਾ, ਭਾਵੇਂ ਬਜ਼ੁਰਗ ਹੀ ਹੋ ਚੁੱਕੇ, ਉਹਨਾਂ ਕੋਲ ਤਜਰਬਾ ਹੁੰਦਾ ਜੇ, ਉਹ ਤਜਰਬਾ ਉਹਨਾਂ ਕੋਲੋਂ ਹੀ ਅਸੀਂ ਲੈਣਾ ਵਾ। ਨੌਜਵਾਨ ਜਿਹੜੇ ਅੱਗੇ ਆਉਣਗੇ, ਭਾਈ ਦੌੜ ਉਹ ਕਰਨਗੇ, ਤਜਰਬਾ ਅਸੀਂ ਉਹਨਾਂ ਕੋਲ ਹੀ ਲੈਣਾ ਵਾ। ਇਸ ਕਰਕੇ ਤੁਸੀਂ ਮੈਨੂੰ ਮਾਣ ਬਖਸ਼ਿਆ ਤੁਸੀਂ।